ਤੁਰਕੀ ਦੁੰਬੇ ਨੇ ਜਾਣੀ ਕਿ ਹੈਂ। ਲੈ ਵੀ ਆਹ ਪਛਾਣ ਹੁੰਦੀ ਹੈ ਇਹਦੀ, ਪਿੱਛੇ ਚੱਕੀ ਲੱਗੀ ਹੁੰਦੀ ਹੈ ਨਾ ਇਹਦੇ।
ਹਾਂਜੀ ਹਾਂਜੀ, ਚੱਕੀ ਲੱਗੀ ਹੁੰਦੀ ਹੈ ਜੀ, ਚੱਕੀ 'ਚ ਆਹ ਕੱਟ ਹੁੰਦਾ। ਅਠਾਰਾਂ ਕੁ ਨਗ ਨੇ ਜੀ ਹੁਣ ਇਹ।
ਅਠਾਰਾਂ ਕੁ ਨਗ ਨੇ, ਬੱਚੇ ਬੁੱਚੇ ਵਿੱਚ ਮਿਲਾ ਕੇ ਸਾਰੇ ਜੀ।
ਹਾਂਜੀ ਹਾਂ, ਬੱਚੇ ਬੁੱਚੇ ਛੋਟੇ ਬੜੇ ਲਾ ਕੇ ਸਭ ਬੱਚੇ ਬਹੁਤ ਵਧੀਆ ਹੁੰਦੇ ਨੇ ਜੀ, ਪਾਲਣੀ ਸੁਖਾਲੀ ਹੈ ਇਹ।
ਠੀਕ ਆ,
ਆਹ ਦੇਖੋ, ਆਹ ਬੈਟ ਨੇ ਜਮਾ ਤਿੰਨ ਚਾਰ ਨਗ ਮੇਰੇ ਕੋਲੇ ਪੂਰੇ ਪਿਓਰ ਨੇ ਬੈਟ।
ਪਾਲਣੀ ਸਿਖਾ ਲਈ ਹੈ ਜੀ। ਲੈ ਵੀ ਮਿੱਤਰੋ, ਅੱਜ ਆਪਾਂ ਪਹੁੰਚਾਂਗੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਬਟੂਹੇ ਦੇ ਵਿੱਚ ਤੇ ਆਪਾਂ ਤੁਹਾਨੂੰ ਬਈ ਦਿਖਾਵਾਂਗੇ ਭੇਡਾਂ ਦੀ ਐਸੀ ਬਰੀਡ ਜਿਹੜੀ ਬਈ ਪੂਰੇ ਪੰਜਾਬ ਦੇ ਵਿੱਚ ਨਾ ਬਹੁਤ ਘੱਟ ਹੈਗੀ। ਜਾਣੀ ਕਿ ਬਈ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਦੁੰਬੇ। ਬਾਪੂ ਜੀ ਕੋਲੇ ਆਏਂਗੇ, ਬਾਪੂ ਜੀ ਨੂੰ ਕਾਫੀ ਲੰਮਾ ਟਾਈਮ ਹੋ ਗਿਆ ਜੀ ਦੁੰਬੇ ਰੱਖਦੇ ਨੂੰ। ਬਾਕੀ ਕੀ ਗੱਲਬਾਤ ਹੈਗੀ, ਮੁਨਾਫਾ ਕਿੰਨਾ ਕਾ, ਖਰਚਾ ਕਿੰਨਾ ਕਾ, ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਪਹੁੰਚਾਂਗੇ ਅੱਜ ਆਪਾਂ ਬਾਪੂ ਜੀ ਕੋਲੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਪੂ ਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ ਜੀ। ਖੜੇ ਕਿੱਥੇ ਆ ਬਾਪੂ ਜੀ, ਆਪਾਂ ਇਹ ਦੱਸੀਏ ਇੱਕ ਵਾਰ ਪਹਿਲਾਂ ਇਹ।
ਆਪਾਂ ਪਿੰਡ ਕਿਲਾ ਬਟੂਹਾ ਹੈ ਜੀ, ਇਹ ਬਟੂਹਾ ਪਿੰਡ,
ਠੀਕ ਹੈ ਜੀ। ਇਹ ਪੈਂਦਾ ਕਿੱਥੇ ਜੀ ਲਵੇ, ਕਿਹੜਾ ਪਿੰਡ ਹੈ ਜੀ?
ਪਿੰਡ ਕਾਂਝਲਾ, ਕਾਂਝਲੀ, ਬਾਲੀਆਂ, ਇਹਨਾਂ ਦੇ ਵਿਚਕਾਰ ਹੈ ਜੀ ਨੱਤਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਨੂੰ ਹੋ ਗਏ ਜੀ ਦਸ ਗਿਆਰਾਂ ਸਾਲ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਦੁੰਬੇ ਰੱਖਦੇ ਨੂੰ ਬਾਪੂ ਜੀ? ਦਸ ਗਿਆਰਾਂ ਸਾਲ। ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਦੋ ਨਗ ਲਿਆਇਆ ਸੀ ਜੀ, ਸਿਰਫ ਦੋ ਨਗ।
ਕਿੰਨੇ ਰੱਖੇ ਸੀ ਉਦੋਂ ਪਹਿਲੀ ਵਾਰ? ਸਿਰਫ ਦੋ ਨਗ ਜੀ। ਕਿੱਥੋਂ ਮਿਲੇ ਸੀ? ਮੈਨੂੰ ਲੱਗਦਾ ਵੀ ਉਰੇ ਤਾਂ ਹੈ ਨਹੀਂ, ਪੰਜਾਬ ਦੇ ਵਿੱਚ ਬਹੁਤ ਘੱਟ ਮਿਲਦੇ ਨੇ,
ਇਹ ਮੈਨੂੰ ਇਹ ਮੈਨੂੰ ਪਟਿਆਲੇ ਤੋਂ ਮਿਲ ਗਏ ਤੇ ਜੀ ਦੋ ਨਗ, ਬਾਹਰੋਂ ਲਿਆਇਆ ਸੀ ਕੋਈ ਬੰਦਾ।
ਬਾਹਰੋਂ ਲੈ ਕੇ ਆਇਆ ਸੀ ਬੰਦਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਪੰਜਾਬ 'ਚ ਹੈ ਕਿੰਨੇ ਕੁ ਨੇ ਇਹ ਜੇ ਆਪਾਂ ਇਹਦੀ ਗੱਲ?
ਇਹ ਤਾਂ ਬਹੁਤ ਘੱਟ ਨਸਲ ਹੈ ਜੀ ਪੰਜਾਬ, ਬਹੁਤ ਘੱਟ ਹੀ ਮਿਲਦੀ ਨਹੀਂ ਜੀ, ਬਹੁਤ ਮੰਗ ਹੈ ਇਹਦੀ ਮੇਰੇ ਕੋਲ।
ਬਹੁਤ ਘੱਟ ਹੈ ਜੀ, ਮਿਲਦੀ ਨਹੀਂ ਹੈਗੀ ਹੈ ਨਾ ਜੀ। ਸਹੀ ਗੱਲ ਹੈ। ਠੀਕ ਹੈ ਜੀ। ਰੇਟ ਕਿੰਨਾ ਕੁ ਇਹਦਾ? ਵਧੀਆ ਰੇਟ ਵਿਕ ਜਾਂਦਾ ਕੀ ਗੱਲ?
ਰੇਟ ਤਾਂ ਇਹਦਾ ਬਹੁਤ ਵਧੀਆ ਜੀ ਹਾਲ ਤੱਕ ਤਾਂ।
ਹਾਲੇ ਤੱਕ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਆਪਾਂ ਦੁੰਬੇ ਹੀ ਕਿਉਂ ਰੱਖੇ ਨੇ ਜੀ, ਕੁਛ ਹੋਰ ਕਿਉਂ ਨਹੀਂ ਰੱਖਿਆ ਜੀ? ਬੱਕਰੀਆਂ ਭੇਡਾਂ ਉਹ ਕਿਉਂ ਨਹੀਂ ਰੱਖੀਆਂ ਜੀ?
ਉਹ ਰੱਖਣੇ ਔਖੇ ਨੇ ਜੀ, ਇਹ ਸੁਖਾਲੇ ਨੇ, ਇਹ ਸੌਖੇ ਨੇ ਜੀ।
ਇਹ ਸੌਖੇ ਨੇ ਜੀ।
ਇਹਨੂੰ ਜਿਹੇ ਜਿਹਾ ਮਰਜ਼ੀ ਕੁਛ ਪਾਈ ਜਾਓ, ਘਰੇ ਰਹਿੰਦੇ ਨੇ ਇਹ, ਤੇ ਜਿਹੇ ਜਿਹਾ ਮਰਜ਼ੀ ਕੱਖ ਕੰਡਾ ਪਾਈ ਜਾਓ, ਚਾਰੂ ਹੈ ਜਾਣੀ ਜਾਤ ਕਹਿਣ ਦਾ, ਕੱਖ ਕੰਡਾ ਵਧੀਆ ਖਾਂਦੀ ਹੈ।
ਉਹ ਕਿਵੇਂ ਸੌਖੇ ਨੇ? ਹਾਂਜੀ। ਹੂੰ ਹੂੰ ਚਾਰੂ ਆ। ਠੀਕ ਹੈ ਜੀ। ਭੇਡਾਂ ਵਾਲਾ ਕੰਮ।
ਬਾਕੀ ਪ੍ਰੋਡਕਟ ਬਹੁਤ ਹੈ ਇਹ 'ਚ।
ਠੀਕ ਹੈ ਜੀ। ਭੇਡਾਂ ਵਾਲਾ ਕੰਮ ਹੀ ਹੈ ਜੇ ਦੇਖਿਆ ਜਾਵੇ।
ਭੇਡਾਂ ਵਾਲਾ ਕੰਮ ਹੈ ਜੀ, ਭੇਡਾਂ ਨੂੰ ਬਿਮਾਰੀ ਹੈ, ਇਹਨੂੰ ਕੋਈ ਬਿਮਾਰੀ ਨਹੀਂ ਹੈਗੀ।
ਹਾਂ, ਠੀਕ ਹੈ ਜੀ। ਭੇਡ ਹੁੰਦੀ ਹੈ ਜਾਂ ਫਿਰ ਕੁਛ ਹੋਰ ਹੁੰਦਾ ਜੀ ਇਹ, ਜੇ ਆਪਾਂ ਇਹਦੀ ਗੱਲਬਾਤ ਕਰੀਏ ਜੀ?
ਇਹ ਜੀ ਅਸਲ ਵਿੱਚ ਨਾ ਇੱਕ ਹਜ਼ਰਤ ਮੁਹੰਮਦ ਹੋਏ ਨੇ, ਹਜ਼ਰਤ ਇਬਰਾਹੀਮ,
ਹਾਂ ਜੀ। ਠੀਕ ਹੈ ਜੀ।
ਉਹਨਾਂ ਨੇ ਆਪਦੇ ਬੇਟੇ ਦੀ ਕੁਰਬਾਨੀ ਦਿੱਤੀ ਸੀ ਅਸਮਾਈਲ ਦੀ। ਇਹ ਰੱਬੀ ਰੂਪ ਹੈ ਅਸਲ ਵਿੱਚ ਤਾਂ।
ਠੀਕ ਹੈ ਜੀ।
ਹਾਂਜੀ, ਇਹਨੂੰ ਬਿਮਾਰੀ ਨਹੀਂ ਹੈ ਕੋਈ।
ਠੀਕ ਆ।
ਹਾਂ, ਇਹ ਉੱਥੋਂ ਪੈਦਾ ਹੋਇਆ ਵਿਆ, ਕੁਰਬਾਨੀ ਅਸਲ ਅਸਲੀਅਤ ਇਹਦੀ ਲੱਗਦੀ ਹੈ।
ਬਿਮਾਰੀ ਕੋਈ ਨਹੀਂ ਹੈਗੀ, ਇਹਦੀ ਲੱਗਦੀ ਹੈ ਜੀ।
ਹਾਂਜੀ, ਉਹਨੇ ਆਪਣੇ ਪੁੱਤ ਦੀ ਕੁਰਬਾਨੀ ਦਿੱਤੀ ਸੀ ਅਸਮਾਈਲ ਦੀ, ਉੱਥੇ ਉਹ ਬੇਟਾ ਨਿਕਲ ਗਿਆ ਸੀ ਪਰਾਂ ਸੁਰੀ ਥੱਲੋਂ, ਇਹ ਚੀਜ਼ ਰੱਬ ਨੇ ਪੈਦਾ ਕਰਤੀ ਸੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ
ਅਸਲ ਜਾਣੀ ਕਿ ਇਹ ਆ ਕੁਰਬਾਨੀ ਵਾਸਤੇ।
ਹਾਂ, ਕੁਰਬਾਨੀ ਵਾਸਤੇ ਅਸਲ ਇਹ ਹੈ।
ਠੀਕ ਆ।
ਆਪਾਂ ਇੱਧਰ ਹੀ ਕਿਉਂ ਆਏ ਸੀ, ਕੁਛ ਹੋਰ ਕਿਉਂ ਨਹੀਂ ਰੱਖਿਆ ਜੀ ਆਪਾਂ ਨੇ?
ਪਹਿਲਾਂ ਬੱਕਰੀਆਂ ਪਹਿਲਾਂ ਬੱਕਰੀਆਂ ਹੁੰਦੀਆਂ ਤੀਆਂ ਜੀ ਮੇਰੇ ਕੋਲੇ, ਜਾਮਣੋਂ ਬੱਕਰੀਆਂ ਸੀ, ਸਾਡੇ ਨਾਨਕੇ ਦਾਦਕੇ ਬੱਕਰੀਆਂ ਰੱਖਦੇ ਰਹੇ ਨੇ।
ਕਿ ਜਾਂ ਫਿਰ ਰੱਖਦੇ ਹੁੰਦੇ ਸੀ ਪਹਿਲਾਂ? ਠੀਕ ਆ ਜੀ। ਹੂੰ। ਹਾਂਜੀ।
ਉਦੋਂ ਬਾਅਦ ਜਦੋਂ ਦੇਖਿਆ ਇਹ ਲਿਆਂਦੀਆਂ ਸੀ, ਇਹ 'ਚ ਪ੍ਰੋਫਿਟ ਵੱਧ ਹੈ, ਬੱਕਰੀ ਨੂੰ ਰਖਾਣੀ ਰੱਖਣੀ ਸਖਾਲੀ ਹੈ।
ਠੀਕ ਆ।
ਹੈਂ, ਉਹ ਬੱਕਰੀਆਂ ਵੇਚ ਕੇ ਇੱਧਰ ਹੀ ਹੋ ਗਏ ਹੁਣ।
ਹੂੰ, ਠੀਕ ਆ।
ਹਾਂਜੀ,
ਇੱਥੇ ਹੀ ਹੁੰਦੇ ਨੇ ਇਹ ਜਗ੍ਹਾ, ਇੰਨੀ ਕੁ ਜਗ੍ਹਾ ਦੇ ਵਿੱਚ ਹੀ?
ਬਸ ਇੱਥੇ ਹੀ ਹੁੰਦੇ ਨੇ ਜੀ।
ਹਾਂਜੀ।
ਮੈਂ ਘੰਟਾ ਬਾਹਰ ਕੱਢ ਲੈਣਾ ਇੱਥੇ।
ਠੀਕ ਆ।
ਹਾਂ, ਮੂਹਰੇ ਜਗ੍ਹਾ ਆਪਣੇ ਪੰਚਾਇਤੀ ਤੱਕ ਹੈ ਤੇ ਇੱਥੇ ਹੀ ਹੁੰਦੇ ਨੇ ਜੀ।
ਠੀਕ ਆ ਜੀ। ਨਹੀਂ, ਇੱਥੇ ਹੀ ਹੁੰਦੇ ਨੇ।
ਹਾਂ,
ਠੀਕ ਹੈ ਜੀ। ਉਦੋਂ ਦੋ ਸੀਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਕਿੰਨੇ ਨੇ ਜੀ ਇਹ?
ਅੱਜ ਹੁਣ ਮੇਰੇ ਕੋਲ ਅਠਾਰਾਂ ਨਗ ਨੇ ਜੀ ਇਹ।
ਅਠਾਰਾਂ ਨਗ ਨੇ। ਠੀਕ ਹੈ।
ਹਾਂਜੀ ਹਾਂਜੀ।
ਵਾਧਾ ਕਿੰਨਾ ਕੁ ਹੁੰਦਾ ਬਾਪੂ ਜੀ ਇਹਨਾਂ ਵਿੱਚ ਜੀ?
ਵਾਧਾ ਇਹ ਡੇਢ ਕੁ ਸਾਲ 'ਚ ਦੋ ਵਾਰ ਸੂ ਪੈਂਦੀ ਹੈ ਜੀ। ਕਈ ਤਾਂ ਕਈ ਦੋ ਵੀ ਦਿੰਦੀਆਂ ਨੇ, ਕਈ ਵੈਸੇ ਇੱਕੋ ਹੀ ਦਿੰਦੀ ਹੈ ਇਹ।
ਡੇਢ ਸਾਲ ਦੇ ਵਿੱਚ ਦੋ ਵਾਰ। ਹਾਂਜੀ। ਇੱਕੋ ਹੀ ਦਿੰਦੀ ਆ।
ਹਾਂਜੀ
ਠੀਕ ਆ। ਡੇਢ ਸਾਲ 'ਚ ਦੋ ਵਾਰ ਸੂ ਪੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਿਆਓ ਮਾੜਾ ਇੱਧਰ ਨੂੰ ਬਾਈ, ਦੇਖ ਸਕਦੇ ਹੋ। ਕਿੰਨੇ ਹੋ ਗਏ ਅੱਜ ਆਪਣੇ ਕੋਲ ਜੀ ਇਹ?
ਅਠਾਰਾਂ ਕੁ ਨਗ ਨੇ ਜੀ ਹੁਣ ਇਹ।
ਅਠਾਰਾਂ ਕੁ ਨਗ ਨੇ, ਬੱਚੇ ਬੁੱਚੇ ਵਿੱਚ ਮਿਲਾ ਕੇ ਸਾਰੇ ਜੀ।
ਹਾਂਜੀ ਹਾਂ, ਬੱਚੇ ਬੁੱਚੇ ਛੋਟੇ ਬੜੇ ਲਾ ਕੇ ਸਭ।
ਠੀਕ ਆ। ਇਹ ਵੀ ਦੇਖ ਸਕਦੇ ਹੋ। ਫੜਿਓ ਇੱਕ ਵਧੀਆ ਜਿਹੜਾ ਆਪਾਂ ਨੂੰ ਟੌਪ ਦਾ ਜੀ। ਆਪਣੇ ਕੋਲੇ ਸਾਰੀ ਟੌਪ ਦੇ ਨੇ ਵੈਸੇ ਆਪਣੇ ਕੋਲੇ।
ਹਾਂਜੀ ਹਾਂ, ਸਾਰੇ ਵਧੀਆ ਨੇਗੇ।
ਇਹ ਨਸਲ ਕਿਵੇਂ ਆ ਤੁਹਾਡੇ ਕੋਲੇ, ਜੇ ਆਪਾਂ ਨਸਲ ਦੀ ਗੱਲਬਾਤ ਕਰੀਏ ਜੀ?
ਇਹ ਨਸਲ ਅਸਲ ਤੁਰਕੀ ਹੈ ਜੀ।
ਤੁਰਕੀ ਹੈ ਜੀ।
ਹਾਂਜੀ ਹਾਂਜੀ।
ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਨੇ ਬਾਪੂ ਜੀ ਇਹਦੇ ਵਿੱਚ ਜੀ?
ਇੱਕ ਤੁਰਕੀ ਜੀ ਤੇ ਇੱਕ ਆਪਣੀ
ਹਾਂਜੀ। ਹਾਂਜੀ।
ਇਟਲੀ ਦੀ ਨਸਲ ਆਉਂਦੀ ਹੈ,
ਹਾਂਜੀ।
ਤੇ ਇੱਕ ਆ ਮੈਂ ਤੁਹਾਨੂੰ ਦੱਸੀ ਤੀ ਹੁਣ ਮੈਂ, ਹਾਂ, ਨਗੌਰੀ, ਨਗੌਰੀ ਆਉਂਦੀ ਹੈ ਜੀ।
ਇੱਕ ਆਪਣੇ ਕੋਲ ਉਹ ਖੜੀ ਆ ਨਾ ਜੀ। ਹਾਂ, ਨਗੌਰੀ ਆਉਂਦੀ ਆ। ਤੁਰਕੀ ਦੁੰਬੇ ਨੇ ਜਾਣੀ ਕਿ ਹੈਂ। ਲੈ ਵੀ ਆਹ ਪਛਾਣ ਹੁੰਦੀ ਆ ਇਹਦੀ, ਪਿੱਛੇ ਚੱਕੀ ਲੱਗੀ ਹੁੰਦੀ ਆ ਨਾ ਇਹਦੇ।
ਹਾਂਜੀ ਹਾਂਜੀ। ਚੱਕੀ ਲੱਗੀ ਹੁੰਦੀ ਹੈ ਜੀ, ਚੱਕੀ 'ਚ ਆਹ ਕੱਟ ਹੁੰਦਾ, ਆਹ ਕੱਟ ਹੁੰਦਾ।
ਕੱਟ, ਜਿਵੇਂ ਆਹ ਕੱਟ ਪਿਆ ਹੋਇਆ ਜੀ।
ਹਾਂਜੀ ਹਾਂਜੀ। ਆਹ ਦੇਖੋ, ਇਹਦੇ ਦੇਖੋ ਜੀ, ਆਹ ਨਰ ਹੈ।
ਠੀਕ ਆ ਜੀ। ਠੀਕ। ਅੱਛਾ, ਇਹ ਨਰ ਹੈ।
ਹਾਂਜੀ ਹਾਂਜੀ। ਆਹ ਵੀ ਨਰ ਹੈ।
ਇਹ ਵੀ ਨਰ ਹੈ। ਇਹ ਵੀ ਦੇਖ ਸਕਦੇ ਹੋ, ਇਹ ਦੁੰਬੇ ਨੇ, ਉਹ ਦੁੰਬੀਆਂ ਨੇ।
ਹਾਂਜੀ, ਇਹ ਮਦੀਨਾ ਨੇਗੀਆਂ।
ਅੱਛਾ, ਮਦੀਨਾ।
ਆਹ ਵੀ ਨਰ ਹੈ ਜੀ।
ਅੱਛਾ, ਇਹ ਵੀ ਨਰ ਹੈ।
ਹਾਂਜੀ
ਠੀਕ ਆ ਜੀ। ਦੇਖ ਸਕਦੇ ਹੋ ਮਿੱਤਰੋ, ਬੱਚੇ ਵੀ ਦੇਖ ਸਕਦੇ ਹੋ ਨਾ, ਬੱਚੇ ਵੀ ਚੰਗੇ ਆਉਂਦੇ ਨੇ ਇਹਦੇ ਜੀ।
ਹਾਂਜੀ ਹਾਂਜੀ ਹਾਂਜੀ
ਇੱਕ ਦੋ ਇੱਕ ਦੋ ਬੱਚੇ ਆ ਜਾਂਦੇ ਨੇ, ਯਾਨੀ ਕਿ ਕਦੇ ਇੱਕ ਕਦੇ ਦੋ ਜੀ।
ਹਾਂਜੀ। ਕਈ ਦੋ ਦਿੰਦੀਆਂ ਨੇ, ਕਈ ਇੱਕੋ ਹੀ ਦਿੰਦੀ ਹੈ।
ਹੂੰ।
ਵੈਸੇ ਮੇਰੇ ਕੋਲ ਤਿੰਨ ਚਾਰ ਡੰਗਰ ਨੇ, ਇਹਨੇ ਦੋ ਦਿੱਤੇ ਤੇ।
ਅੱਛਾ, ਇਹ ਨੇ ਜੀ।
ਹਾਂ, ਇਹਨੇ ਦੋ ਦਿੱਤੇ ਨੇ, ਤਿੰਨ ਚਾਰ ਸੂਏ।
ਲੈ ਵੀ
ਆਹ ਦੇਖੋ।
ਦੇਖ ਸਕਦੇ ਹੋ ਬਈ, ਇਹਦੀ ਪਹਿਚਾਣ ਹੁੰਦੀ ਆ ਬਈ ਜਿਹਦੇ ਪਿੱਛੇ ਆਊਗਾ, ਸਮਝ ਲਓ ਵੀ ਦੁੰਬਾ, ਉਹ ਦੁੰਬਾ ਦੁੰਬੀ ਜੋ ਵੀ ਹੁੰਦਾ ਨਾ ਜੀ।
ਹਾਂਜੀ ਹਾਂਜੀ
ਦੇਖ ਸਕਦੇ ਹੋਗੇ। ਬੱਚੇ ਕਿਵੇਂ ਹੁੰਦੇ ਨੇ ਇਹਦੇ ਚ, ਪਲਦੇ ਵਧੀਆ, ਉਹ ਕਰ ਦਿੰਦੇ ਆ ਜੀ, ਪਾਲ ਦਿੰਦੀ ਆ ਇਹ?
ਹਾਂਜੀ ਹਾਂਜੀ। ਬੱਚੇ ਬਹੁਤ ਵਧੀਆ ਹੁੰਦੇ ਨੇ ਜੀ, ਪਾਲਣੀ ਸਖਾਲੀ ਹੈ ਇਹ।
ਹੂੰ।
ਆਹ ਦੇਖੋ, ਆਹ ਬੈਟ ਨੇ ਜਮਾ ਤਿੰਨ ਚਾਰ ਨਗ ਮੇਰੇ ਕੋਲੇ ਪੂਰੇ ਪਿਓਰ ਨੇ ਬੈਟ।
ਪਾਲਣੀ ਸਿਖਾ ਲਈ ਹੈ। ਹੂੰ। ਅੱਛਾ ਜੀ।
ਸਹੀ ਗੱਲ ਹੈ ਨਾ ਜੀ।
ਹਾਂਜੀ, ਇਹ ਬੱਚਾ ਜੀ, ਇਹ ਅੱਠ ਕੁ ਮਹੀਨਿਆਂ ਦੀ ਹੋ ਗਈ ਜੀ।
ਇਹ ਬੱਚਾ ਜੀ ਅਜੇ ਕਿੰਨੇ ਟਾਈਮ ਦਾ ਬੱਚਾ ਹੋ ਗਿਆ ਜੀ ਇਹ? ਲੈ ਵੀ ਅੱਠ ਕੁ ਮਹੀਨਿਆਂ ਦੀ ਹੋ ਗਈ, ਦੇਖ ਸਕਦੇ ਹੋ ਨਾ।
ਹਾਂਜੀ ਹਾਂਜੀ ਹਾਂਜੀ।
ਵੇਟ ਬੂਟ ਕਿੰਨਾ ਕੁ ਹੋ ਜਾਂਦਾ ਇਹਦੇ ਵਿੱਚ ਜੀ ਆਪਾਂ?
ਵੇਟ ਤਾਂ ਜੀ ਸੇਵਾ ਤੇ ਡਿਪੈਂਡ ਆ, ਮੇਰੀ ਥੋੜ੍ਹੀ ਜਿਹੀ ਸੇਵਾ ਘੱਟ ਹੈ। ਇਹ ਦੁੰਬੀਆਂ ਦੀ ਸੇਵਾ ਐ ਨਹੀਂ ਕਰੀ ਜਾਂਦੀ ਨਾ, ਇਹ ਚੱਕੀ ਭਾਰੀ ਹੋ ਜਾਂਦੀ ਆ, ਫਿਰ ਸੂੰਦੀ ਘੱਟ ਹੈ ਇਹ।
ਹਾਂਜੀ, ਸੂੰਦੀ ਘੱਟ ਆ ਫਿਰ ਹੈਂ।
ਹਾਂਜੀ, ਦੁੰਬਿਆਂ ਨੂੰ ਅਸੀਂ ਘੱਟ ਐ ਪਾਉਂਦੇ ਆਂਗੇ, ਇਹ ਡੰਗਰਾਂ 'ਚ ਰਹਿੰਦੇ ਨੇ, ਮਾਰਨ ਲੱਗ ਜਾਂਦੇ ਨੇ, ਤਕੜੇ ਹੋ ਜਾਂਦੇ ਨੇ।
ਠੀਕ ਆ। ਹਾਂਜੀ, ਮਾਰਨ ਲੱਗ ਜਾਂਦੇ ਨੇ,
ਮੈਂ ਹੁਣ ਬੁੜਾ ਸਰੀਰ ਆ, ਸਮਝਦੇ ਨਹੀਂ।
ਸਾਂਭਦੇ ਨਹੀਂ।
ਹੂੰ
ਠੀਕ ਹੈ ਜੀ। ਸਾਂਭਦੇ ਕਿਵੇਂ ਹੋ ਇਹਨਾਂ ਨੂੰ? ਮਤਲਬ ਔਖਾ ਨਹੀਂ ਹੁੰਦਾ ਇੰਨੇ ਸਾਹਮਣੇ ਤੁਸੀਂ ਇਕੱਲੇ ਜਾਣੇ ਮੈਨੂੰ ਲੱਗਦਾ ਜੀ?
ਨਾ ਜੀ ਨਾ, ਇਹ ਤਾਂ ਤੜਕੇ ਕੇਰਾਂ ਸੰਨੀ ਕਰ ਦਿਓ, ਕੱਖ ਪਾ ਦਿਓ, ਆਥਣੇ ਲੋੜ ਆ ਫਿਰ ਇਹਨਾਂ ਨੂੰ।
ਹਾਂਜੀ, ਹੱਥ ਨਹੀਂ ਲੋੜ ਹੈ, ਸਾਰਾ ਦਿਨ ਖੜੇ ਰਹਿਣਗੇ ਜੀ।
ਹਾਂਜੀ, ਸਾਰੇ ਦਿਨ ਖੜੇ ਰਹਿਣਗੇ, ਰੱਜ ਜਾਂਦੇ ਨੇ, ਕੇਰਾਂ ਖੁਰਲੀਆਂ ਭਰ ਦਿੰਦੇ ਆ ਦਾਣਾ ਦੂਣਾ ਲਾ ਕੇ, ਬਸ ਬਿੰਦੇ ਬਿੰਦੇ ਲੋੜ ਨਹੀਂ ਹੈ।
ਠੀਕ ਆ। ਠੀਕ ਹੈ ਜੀ। ਠੀਕ ਆ। ਦਿਖਾਇਓ ਬੱਚਾ, ਦਿਖਾਇਓ ਕੋਈ ਵਧੀਆ ਜਿਹਾ ਆਪਾਂ ਨੂੰ। ਲੈ ਵੀ ਤੁਹਾਨੂੰ ਬੱਚਾ ਦਿਖਾਉਂਦੇ ਆਗੇ ਇਹਦਾ।
ਆਹ ਦੇਖੋ ਜੀ, ਆਹ ਵੀ ਆਹ ਵੀ ਮਦੀਨ।
ਕੀਮਤ ਇਹਦੀ ਕਿੰਨੀ ਕੁ ਹੁੰਦੀ ਆ ਬਾਪੂ ਜੀ? ਆਪਾਂ ਕਿੱਥੇ ਕੁ ਤੱਕ ਬੱਚਾ ਵੇਚਿਆ ਇਹਦਾ ਹੁਣ ਤੱਕ ਦਾ ਆਪਾਂ ਇਹ?
ਜਿਵੇਂ ਹੁਣ ਆਹ ਬੱਚਾ ਵੇਚਣਾ ਹੈ ਜੀ, ਇਹ ਪਿਓਰ ਤੁਰਕੀ ਆ, ਜਮਾ ਬੈਟ ਹੈ ਚਿੱਟਾ, ਇਹ ਸੱਠ ਹਜ਼ਾਰ ਦਾ ਜੀ।
ਹਾਂਜੀ, ਚਾਂ ਵਾਈਟ ਆ ਜਮਾਂ ਇਹ। ਸੱਠ ਹਜ਼ਾਰ ਬੱਚਾ ਜੀ ਵਿਕ ਜਾਂਦਾ ਇੰਨਾ ਮਹਿੰਗਾ ਜੀ?
ਹਾਂਜੀ ਹਾਂ, ਵਿਕਦਾ ਜੀ, ਵਿਕਦਾ ਵਿਕਦਾ ਵਿਕਦਾ।
ਠੀਕ ਹੈ ਜੀ।
ਹਾਂਜੀ,
ਇਹ ਖੁਰਾਕ ਇਹਦੀ ਕਿੰਨੀ ਕੁ ਹੁੰਦੀ ਹੈਗੀ ਜਾਂ ਇਹਦੀ ਆਮ ਖੁਰਾਕ ਹੈ ਜਿਵੇਂ ਆਮ ਬੱਕਰੀ ਭੇਡ ਖਾਂਦੀ ਆ?
ਆਮ ਹੀ ਹੈ ਜੀ, ਆਮ ਹੀ, ਆਮ ਆਮ ਹੀ ਹੈ।
ਆਮ ਹੈ ਜੀ। ਲੈ ਵੀ ਸੱਠ ਹਜ਼ਾਰ ਰੁਪਏ ਦਾ ਬੱਚਾ ਵਿਕ ਜਾਂਦਾ। ਬਾਪੂ ਜੀ ਕਹਿੰਦਾ ਕਿੱਥੇ ਕੁ ਤੱਕ ਵੇਚੇ ਨੇ ਆਪਾਂ ਬੱਚੇ, ਜਾਂ ਬੱਚਿਆਂ ਦੀ ਗੱਲਬਾਤ ਕਰੀਏ?
ਬੱਚਾ ਮੈਂ ਬਹੁਤ ਘੱਟ ਵੇਚਿਆ ਜੀ, ਮੈਂ ਦੁੰਬੇ ਵੇਚੇ ਨੇ ਪੰਜ ਛੇ ਬੱਚੇ, ਬੱਚੇ ਚਾਲੀ ਚਾਲੀ ਹਜ਼ਾਰ ਦੇ।
ਪੰਜ ਛੇ। ਅੱਛਾ ਜੀ। ਬੱਚੇ ਠੀਕ ਹੈ ਜੀ, ਚਾਲੀ ਚਾਲੀ ਹਜ਼ਾਰ ਦੇ ਵੇਚੇ ਨੇ।
ਉਹ ਉਹ ਐ ਐ ਕੰਨ ਕਾਲੇ ਲਾਲ ਤੇ ਉਹਨਾਂ ਦੇ, ਪਿਓਰ ਚ ਬੈਟ ਨਹੀਂ ਤੇ ਹਨ।
ਠੀਕ ਆ। ਪਿਓਰ ਵਾਈਟ ਨਹੀਂ ਸੀਗੇ, ਪਿਓਰ ਵਾਈਟ ਆ ਗਿਆ ਇਹ।
ਹਾਂਜੀ, ਜਿਵੇਂ ਇਹ ਪਿਓਰ ਬੈਟ ਹੈ, ਮਦੀਨ ਹੈ ਇਹ।
ਇੱਕ ਆਹ ਫੜਿਓ ਵੱਡਾ ਜੀ। ਲੈ ਵੀ ਇਹ ਵੀ ਪਿਓਰ ਵਾਈਟ ਆ ਨਾ ਜੀ।
ਹਾਂਜੀ ਹਾਂਜੀ, ਇਹ ਵੀ ਪਿਓਰ, ਇਹ ਇਹ ਘੱਟ ਮਿਲਦੇ ਨੇ ਜੀ।
ਇਹ ਮਿਲਦੇ ਘੱਟ ਨੇ ਪਿਓਰ ਵਾਈਟ ਜੀ। ਇਹ ਪਿਓਰ ਵਾਈਟ 'ਚ ਆ ਗਿਆ, ਦੇਖ ਸਕਦੇ ਹੋ ਮਿੱਤਰੋ। ਇਹਦੀ ਡਿਮਾਂਡ ਜ਼ਿਆਦਾ ਆ ਜਾਣੀ ਕਿ।
ਹਾਂ, ਮਦੀਨ ਹੈ ਇਹ ਵੀ।
ਅੱਛਾ ਜੀ। ਇਹ ਦੁੰਬੀ ਆ ਗਈ ਜੀ।
ਹਾਂਜੀ ਹਾਂਜੀ, ਦੁੰਬੀ ਹੈ ਇਹ।
ਲੈ ਵੀ ਦੁੰਬੀ ਆ ਗਈ, ਦੇਖ ਸਕਦੇ ਹੋਗੇ। ਚੱਕੀ ਅਜੇ ਹਲਕੀ ਆ ਹਨਾ ਜੀ, ਅਜੇ ਅਜੇ ਨਿਆਣਾ ਜੀ, ਤਿੰਨ ਕੁ ਮਹੀਨਿਆਂ ਦੀ ਹੈ ਜੀ।
ਅਜੇ ਨਿਆਣਿਆਂ ਜੀ, ਇਹ ਚਾਰ ਤਿੰਨ ਕੁ ਮਹੀਨਿਆਂ ਦੀ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਵੀ ਛੱਡ ਦਿਓ ਬਈ, ਦੇਖ ਸਕਦੇ ਹੋ। ਵੱਡਾ ਫੜਿਆ ਕੋਈ ਜੀ। ਜੇ ਕੋਈ ਵੱਡਾ ਵੇਚਣਾ ਹੋਵੇ ਜੀ, ਫਿਰ ਉਹਦੀ ਕੀਮਤ ਕਿੰਨੀ ਕੁ ਹੁੰਦੀ ਹੈ ਇਹਦੀ ਜੀ, ਜਿਵੇਂ ਕੋਈ ਗੱਭਣ ਹੋਈ ਹੋਵੇ?
ਹੁਣ ਆਹ ਜਿਵੇਂ ਵੱਡਾ ਮਦੀਨ ਹੈ ਜੀ, ਇਹ ਇੱਕ ਵੀਹ ਬੂਦ ਹੈਗਾ।
ਹਾਂਜੀ, ਇਹ ਆਹ ਜੀ ਵੱਡਾ ਜੀ।
ਹਾਂਜੀ ਹਾਂਜੀ, ਆ ਜਾ ਨਹੀਂ ਆ ਜਾ।
ਠੀਕ ਆ। ਫਿਰ ਤਾਂ ਜਾਣੀ ਕਿ ਬੰਦਾ ਇਹ ਦਸ ਕੁ ਰੱਖ ਲਿਆ ਨਾ ਜੀ, ਵਧੀਆ ਕਮਾਈ ਬੰਦਾ ਕਰ ਸਕਦਾ।
ਆ ਆ ਛੇ ਕੁ ਮਹੀਨਿਆਂ ਦੀ ਹੈ ਜੀ।
ਛੇ ਕੁ ਮਹੀਨੇ ਦੀ ਹੈ ਜੀ। ਇਹ ਵੀ ਦੇਖ ਸਕਦੇ ਹੋ ਮਿੱਤਰੋ, ਤੁਸੀਂ ਦਸ ਕੁ ਨਾ ਦੁੰਬੇ ਰੱਖ ਕੇ ਚੰਗੀ ਕਮਾਈ ਕਰ ਸਕਦੇ ਹੋ ਨਾ ਜੀ।
ਹਾਂਜੀ ਹਾਂ,
ਬਿਮਾਰੀ ਕੋਈ ਨਹੀਂ ਹੈਗੀ, ਖਰਚਾ ਘੱਟ ਹੈ ਜੀ, ਪਲਦੇ ਜਲਦੀ ਨੇ ਜੀ। ਠੀਕ ਹੈ ਜੀ।
ਨਾ ਬਿਮਾਰੀ ਹੈ ਨਹੀਂ ਜੀ ਇਹਨੂੰ ਕੋਈ ਅੱਜ ਤੱਕ, ਮੇਰੇ ਤਾਂ ਬਿਮਾਰੀ ਪਈ ਨਹੀਂ ਜੀ, ਦਸ ਬਾਰਾਂ ਸਾਲ ਹੋ ਗਏ ਮੈਨੂੰ, ਬਾਰਾਂ ਮੈਨੂੰ।
ਠੀਕ ਹੈ ਜੀ। ਗਰਮੀ ਗੁਰਮੀ 'ਚ ਕੋਈ? ਅੱਛਾ ਜੀ।
ਹਾਂਜੀ,
ਠੀਕ ਹੈ ਜੀ। ਗਰਮੀ 'ਚ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇਹਨਾਂ ਨੂੰ ਗਰਮੀ ਦੇ ਵਿੱਚ?
ਕੋਈ ਪ੍ਰੋਬਲਮ ਨਹੀਂ, ਵੈਸੇ ਗਰਮੀ ਮੰਨਦੇ ਨੇ ਇਹ।
ਗਰਮੀ ਮੰਨਦੇ ਨੇ।
ਹਾਂ, ਤੀਏ ਚੌਥੇ ਦਿਨ ਨਵਾਉਣੀਆਂ ਪੈਂਦੀਆਂ ਨੇ, ਤੇ ਹਵਾ ਹਵਾ ਦਾ ਪ੍ਰਬੰਧ ਰੱਖਣਾ ਪੈਂਦਾ।
ਠੀਕ ਹੈ ਜੀ। ਹੁਣ ਆਪਣੇ ਕੋਲੇ ਜਿਵੇਂ ਦੋ ਪੱਖੇ ਆ ਲੱਗੇ ਹੋਏ ਨੇ, ਇੱਕ ਕੂਲਰ ਲਾਇਆ ਪਿਆ ਆ, ਦਿਖਾ ਦੇ ਨਾ, ਕੂਲਰ ਲਾਇਆ ਪਿਆ, ਦੋ ਪੱਖੇ ਲੱਗੇ ਹੋਏ ਨੇ ਜੀ।
ਹਾਂ, ਇੱਕ ਉਹ ਕੂਲਰ ਲੱਗਿਆ ਹੋਇਆ ਜੀ।
ਇੰਨੀ ਕੀ ਥਾਂ ਦੇ ਵਿੱਚ ਬਾਪੂ ਜੀ ਜਾਣੀ ਕਿ ਆਪਦਾ ਘਰ ਬਾਹਰ ਇੱਥੋਂ ਹੀ ਤੁਰਦਾ ਜਾਂ ਪਰ ਹੋਰ ਵੀ ਕੰਮ ਕੋਈ ਹੈਗਾ ਜੀ?
ਨਾ ਜੀ, ਮੇਰਾ ਬੇਟਾ ਅੱਡ ਹੈਗਾ, ਦੂਆ ਬੇਟਾ ਅੱਡ ਹੈ, ਮੈਂ ਇਕੱਲਾ ਹੀ ਹਾਂ।
ਹਾਂਜੀ,
ਮੈਂ ਤੇ ਮੇਰੇ ਘਰ ਵਾਲੀ ਦੋਨੇ ਅਸੀਂ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਦੋਨੇ ਰਹਿੰਦੇ ਹੋ ਜਾਣੀ ਕਿ ਤੁਸੀਂ ਇਹਨਾਂ ਦੇ ਉੱਪਰ ਹੀ ਹੋ ਗਏ, ਕੋਈ ਦਿਹਾੜੀ ਦਾ ਪਤਾ ਨਹੀਂ ਹੋਰ ਕੁਝ ਕਰਦੇ?
ਹਾਂ, ਇਹਨਾਂ ਉੱਪਰ ਹੀ ਹਾਂ ਅਸੀਂ ਬਾਹਰੋਂ। ਨਾ ਜੀ ਨਾ, ਕੁਛ ਨਹੀਂ ਕਰਦੇ ਹੋਰ ਅਸੀਂ।
ਠੀਕ ਹੈ ਜੀ, ਇੱਥੋਂ ਹੀ ਕੰਮ ਚਲਾ ਰਹੇ ਹੋ ਆਪਦਾ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਤੂੰ ਦੇਖ।
ਬਾਹਰੋਂ ਡਾਹਣੀਆਂ ਡੂਹਣੀਆਂ ਲਿਆਉਂਦੇ ਹਾਂ, ਰੇਹੜੀ ਸਾਡੇ ਕੋਲੇ ਮੋਟਰਸਾਈਕਲ ਵਾਲੀ ਹੈ, ਅਤੇ ਡਾਹਣੀਆਂ ਲਿਆਂਦੀਆਂ, ਉਹ ਬਾਹਰ ਪਾ ਦਿੰਦੇ ਆਗੇ, ਕੱਖ ਕੰਡਾ ਅਤੇ ਸੰਨੀ।
ਠੀਕ ਆ, ਹੂੰ, ਠੀਕ ਹੈ। ਆ ਵੱਡਾ ਦਿਖਾਈਏ ਆਪਾਂ ਇੱਕ ਵਾਰੀ, ਇਹ ਤੁਹਾਨੂੰ ਵੱਡਾ ਦੁੰਬਾ ਦਿਖਾਉ।
ਹਾਂਜੀ ਹਾਂ, ਇਹ ਵੇਚਣੇ ਨੇ ਜੀ ਆਪਾਂ ਨੇ ਦੋ ਨਗ, ਇੱਕ ਆਹ ਜੀ, ਇੱਕ ਉਹ ਹੈ ਪਰਲਾ,
ਕਿਹੜੇ ਕਿਹੜੇ ਜੀ? ਇੱਕ ਉਹ ਲੈ ਵੀ ਦੋ ਦੁੰਬੇ ਨੇ, ਦੁੰਬੇ ਨੇ ਨਾ ਦੋਨੇ ਹੀ?
ਦੋਨੇ ਦੁੰਬੇ ਨੇ ਜੀ।
ਲੈ ਵੀ ਦੋਨੇ ਦੁੰਬੇ ਨੇ। ਉਮਰ ਕਿੰਨੀ ਕਿੰਨੀ ਕੁ ਆਈ ਇਹਦੀ? ਉਮਰ ਕਿੰਨੀ ਕੁ ਆਈ
ਇਹਦੀ ਸਵਾ ਕੁ ਸਾਲ ਹੈ ਜੀ ਪਰਲੇ ਦੀ, ਅਤੇ ਇਹਦੀ ਪੌਣੇ ਕੁ ਦੋ ਸਾਲ ਹੈ।
ਦੱਸਿਆ ਜੀ? ਦੁੱਗਾ ਹੋ ਗਿਆ ਯਾਨੀ ਕਿ ਉਹ ਦੁੱਗਾ ਹੋ ਗਿਆ ਜੀ ਉਹ।
ਹਾਂਜੀ ਹਾਂਜੀ ਹਾਂਜੀ।
ਇਹ ਜੀ
ਇਹ ਤਾਂ ਪੌਣੇ ਕੁ ਦੋ ਸਾਲ ਉਮਰ ਹੈ ਜੀ।
ਠੀਕ ਹੈ, ਚੌ ਚੌਗਾ ਛਿੱਗਾ ਹੋ ਮੈਨੂੰ ਲੱਗਦਾ ਜੀ।
ਹਾਂਜੀ ਹਾਂਜੀ ਹਾਂ।
ਲੈ ਮਿੱਤਰੋ ਦੇਖ ਸਕਦੇ ਹੋ ਦੁੰਬੇ ਬਹੁਤ ਚੰਗੀ ਕੁਆਲਿਟੀ ਦੇ ਵਿੱਚ ਨੇ, ਵਾਈਟ ਨੇ ਨਾਲ ਹਨਾ ਜੀ। ਇੱਕ ਵਾਈਟ ਹੈਗਾ, ਇੱਕ ਦੇ ਕੰਨ ਦੇ ਉੱਪਰ ਡੱਬ ਹੈਗੇ ਨੇ ਜੀ।
ਹਾਂਜੀ ਹਾਂ। ਹਾਂਜੀ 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 ਹਾਂ।
ਇਹ ਵੀ ਹੈ। ਬੱਚਾ ਵੇਚਣਾ ਕੋਈ ਜੇ ਬੱਚੇ ਦੀ ਗੱਲਬਾਤ ਕਰੀਏ?
ਨਹੀਂ, ਬੱਚਾ ਨਹੀਂ ਜੀ ਕੋਈ ਵਿਕਾਊ ਮੇਰੇ ਕੋਲ ਹੈਗਾ।
ਠੀਕ ਹੈ ਜੀ। ਮਿੱਤਰੋ ਦੇਖ ਸਕਦੇ ਹੋਗੇ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਆ ਦੋ ਦੁੰਬੇ ਲੈਣੇ ਹੋਣ, ਬਾਕੀ ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਬਾਪੂ ਜੀ ਕੋਲੇ ਆ ਕੇ। ਕਿਲਾ ਬਟੂਹਾ ਬਈ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ, ਧੂਰੀ ਤੇ ਸੰਗਰੂਰ ਦੇ ਕੋਲੇ ਜੇ ਪੈ ਜੂਗਾ। ਤੁਸੀਂ ਇੱਥੇ ਆ ਕੇ ਬਾਪੂ ਜੀ ਤੋਂ ਕੁਝ ਵੀ ਲੈ ਕੇ ਜਾਣਾ ਹੋਵੇ ਤਾਂ ਤੁਸੀਂ ਲੈ ਕੇ ਜਾ ਸਕਦੇ ਹੋਗੇ।
ਫੋਨ ਨੰਬਰ ਲਾ ਦਿਓ ਮੇਰਾ।
ਬਾਕੀ ਹੋਰ ਕੋਈ ਦਿਖਾਓਗੇ ਆਪਾਂ ਨੂੰ ਜੀ? ਇੱਕ ਆਹ ਦਿਖਾਇਓ, ਨਗੌਰੀ ਦੁੰਬਾ ਕਿਹਾ ਜਾ ਹੁੰਦਾ ਜੀ।
ਆਹ ਤੀ ਜੀ ਨਗੌਰੀ,
ਹਾਂ, ਇਹ ਵਿਚਾਰੀ ਮੈਨੂੰ ਲੱਗਦਾ ਹੁਣ ਤਾਂ ਬੁੜੀ ਹੋ ਗਈ ਹੈ ਨਾ ਜੀ। ਇਹ ਕਿੰਨੇ ਸੂਏ ਲੈ ਲਏ ਬਾਪੂ ਜੀ ਤੋਂ?
ਬੁੜੀ ਹੋ ਗਈ ਜੀ ਇਹ। ਹਾਂ, ਇਹ ਤੋਂ ਸਤਾਰਾਂ ਅਠਾਰਾਂ ਸੂਏ ਤਾਂ ਮੈਂ ਲੈ ਗਿਆ ਜੀ।
ਇਹ ਤੋਂ ਜੀ ਅੱਗੋਂ ਕਿੱਥੋਂ ਲੈ ਕੇ ਆਏ ਦੀ?
ਹਾਂਜੀ ਹਾਂਜੀ। ਪਹਿ ਪਹਿਲਾਂ ਵੀ ਪਹਿਲਾਂ ਵੀ ਸੂੰਦੀ ਤੀ, ਪਹਿਲਾਂ ਵੀ ਸੂੰਦੀ ਤੀ ਇਹ, ਹੁਣ ਵੀ ਸੂ ਹੁਣ ਵੀ ਸੂ ਪੈਂਦੀ ਆ, ਜਾਣੀ ਵੈਸੇ ਮੈਂ ਸਵਾਉਂਦਾ ਕੇ ਰਾਜੀ ਨਹੀਂ ਇਹਨੂੰ ਹੁਣ।
ਹਾਂਜੀ, ਲੈ ਵੀ ਇਹ ਤਾਂ ਵਿਚਾਰੀ ਹੁਣ ਤਾਂ ਬੁੜੀ ਹੋ ਗਈ ਬਾਹਲੀ ਜ਼ਿਆਦੇ। ਹੂੰ, ਇਹਦੇ ਪੂੰਛ ਹੁੰਦੀ ਆ ਨਾ ਬਾਪੂ ਥੋੜੀ ਜਿਹੀ, ਇਹਦੇ ਪੂੰਛ ਹੁੰਦੀ ਆ ਬਈ।
ਹਾਂਜੀ, ਆਹ ਪੂੰਛ ਹੁੰਦੀ ਆ ਇਹਦੇ।
ਇਹ ਨਗੌਰੀ ਦੁੰਬੀ ਹੈਗੀ, ਦੇਖ ਸਕਦੇ ਹੋ।
ਹਾਂਜੀ।
ਇਹ ਲੇਵਾ ਬੜਾ ਵੱਡਾ ਬਾਪੂ ਇਹਦਾ ਜੀ।
ਲੇਵਾ ਤਾਂ ਜੀ ਇਹ ਸੁੱਕ ਗਿਆ ਜੀ ਇਹਦਾ, ਬਹੁਤ ਵੱਡਾ ਹੁੰਦਾ।
ਅੱਛਾ ਜੀ, ਦੁੱਧ ਕਿੰਨਾ ਕੁ ਹੁੰਦਾ ਇਹ ਥੱਲੇ ਜੀ?
ਹਾਂਜੀ ਹਾਂਜੀ। ਦੁੱਧ ਤਕਰੀਬਨ ਇਹਦੇ ਥੱਲੇ, ਜਾਣੀ ਮੇਰਾ ਹਿਸਾਬ ਲਾਉਣ ਦਾ ਇਹ ਆ ਵੀ ਪੰਜ ਛੇ ਸੇਰ ਦੁੱਧ ਹੁੰਦਾ ਇਹਨਾਂ ਥੱਲੇ।
ਕਿੰਨਾ ਥੱਲੇ ਜੀ? ਇਹਨਾਂ ਥੱਲੇ ਸਾਰੀਆਂ ਥੱਲੇ ਜੀ?
ਹਾਂ, ਕੱਲੀ ਕੱਲੀ ਥੱਲੇ।
ਕੱਲੀ ਥੱਲੇ ਪੰਜ ਛੇ ਕਿਲੋ ਦੁੱਧ ਜੀ।
ਹਾਂਜੀ ਹਾਂਜੀ ਹਾਂਜੀ।
ਉਹ ਕਿਵੇਂ ਜੀ ਇਹਦੇ ਤੋਂ?
ਉਹ ਐਂ ਆ ਜੀ, ਅਸੀਂ ਜਦੋਂ ਕੋਈ ਬੱਚਾ ਕੋਈ ਔਰ ਸੌਰ ਹੋ ਜਾਂਦੀ ਆ, ਆਪ ਪਾਲਦੇ ਹਾਂ ਅਸੀਂ, ਦੁੱਧ ਪਿਆ ਕੇ ਦੇਖਦੇ ਹਾਂ ਉਹਨੂੰ, ਉਹੋ ਜਿਹੇ ਹਿਸਾਬ ਨਾਲ ਪਲਦਾ ਨਹੀਂ ਹੈਗਾ।
ਹਾਂਜੀ ਹਾਂਜੀ, ਕਿਵੇਂ ਜੀ, ਕਿੰਨਾ ਕੁ ਤੁਸੀਂ ਪ- ਇੱਕ ਬੱਚਾ ਜੀ?
ਤਿੰਨ ਚਾਰ ਕਿੱਲੋ ਦੁੱਧ ਨਾਲ ਉਹ ਪਲਦਾ ਨਹੀਂ ਹੈ ਬੱਚਾ, ਇੱਕ ਬੱਚਾ।
ਹਾਂਜੀ, ਇਹ ਪਾਲਦੀਆਂ ਨੇ।
ਜਾਣੀ ਇਹ ਪਾਲਦੀਆਂ ਨੇਗੀਆਂ ਆਪਦੇ ਬੱਚੇ ਨੂੰ, ਤਕੜਾ ਹੋਊ ਦੁੱਧ ਪਿਆਉਣ ਨੂੰ।
ਠੀਕ ਆ, ਅੰਦਾਜ਼ਾ ਹੀ ਆ ਯਾਨੀ ਕਿ ਵੀ ਜਿਵੇਂ ਆਪਾਂ ਹਾਂ ਚੋ ਕੇ ਨਹੀਂ ਕਦੇ ਦੇਖਿਆ ਹੈਗਾ।
ਹੂੰ ਅੰਦਾਜ਼ਾ ਹੀ ਆ, ਚੋ ਕੇ ਨਹੀਂ ਦੇਖੀ ਜੀ ਕਦੇ। ਨਾ ਨਾ ਨਾ।
ਠੀਕ ਆ, ਰੱਜ ਜਾਂਦਾ ਵਧੀਆ ਬੱਚਾ ਇਹ ਥੱਲੇ ਜੀ?
ਹਾਂਜੀ ਹਾਂਜੀ ਹਾਂਜੀ।
ਉੱਦਾਂ ਰੱਜਦਾ ਨਹੀਂਗਾ, ਉੱਦਾਂ ਆਪਾਂ ਕਿੰਨਾ ਮਰਜ਼ੀ ਪਿਲਾ ਦਈਏ।
ਉੱਦਾਂ ਰੱਜਦਾ ਨਹੀਂ, ਭੁੱਖਾ ਰਹਿੰਦਾ।
ਹਾਂਜੀ, ਇਹ ਤਾਂ ਕਹਿ ਸਹੀ ਹੈ।
ਇਹ ਇਹ ਰਜਾ ਕੇ ਰੱਖਦੀਆਂ ਨੇ। ਕਿਉਂ ਘੰਟੇ ਘੰਟੇ ਬਾਅਦ ਚੁੰਗੀ ਜਾਂਦੇ ਨੇ ਐਂ।
ਹਾਂਜੀ, ਚਾਰ ਪੰਜ ਕਿਲੋ ਦੁੱਧ ਤਾਂ ਆ ਜਾਂਦਾ, ਉਹ ਨਾਰਮਲ ਜੀ ਗੱਲ ਹੈ।
ਸ਼ਾਇਦ ਆਉਂਦਾ ਹੋਊਗਾ, ਵਾਕਈ ਹੈ ਇਹ ਸੱਚ।
ਉਹ ਬਾਕੀ ਆ, ਆ ਸਕਦਾ ਜੀ, ਕਿਉਂਕਿ ਜਦੋਂ ਉਹ ਨਹੀਂ ਹੁੰਦਾ, ਭੁੱਖਾ ਰਹਿੰਦੀ ਨਹੀਂ ਹੈਗਾ ਜਦੋਂ ਇਹ।
ਹਾਂ ਨਾ ਜੀ ਨਾ।
ਸਹੀ ਗੱਲ ਹੈ ਜੀ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਜਾਣਕਾਰੀ ਜਾਂ ਫਿਰ ਬਾਈ ਇਹਨਾਂ ਦੇ ਵਿੱਚ ਕੁਝ ਵੀ ਖਰੀਦਣਾ ਹੋਵੇ ਤਾਂ ਤੁਸੀਂ ਕਾਲ ਕਰਕੇ ਖਰੀਦ ਸਕਦੇ ਹੋ। ਠੀਕ ਆ ਬਾਪੂ ਜੀ, ਧੰਨਵਾਦ।
ਹੱਕ। ਚੰਗਾ ਜੀ, ਸਤਿ ਸ੍ਰੀ ਅਕਾਲ।